ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਿਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਸਾਹਿਬ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਦਿਹਾੜਾ। ਅੱਜ ਤੋਂ ਛੇ ਸੌ ਉਣੰਜਾ ਸਾਲ ਪਹਿਲਾਂ ਪਿਤਾ ਸੰਤੋਖ ਦਾਸ ਜੀ, ਮਾਤਾ ਕਲਸਾ ਜੀ ਦੇ ਕੁੱਖੋਂ ਕਾਸ਼ੀ ਬਨਾਰਸ ਵਿਖੇ ਜਨਮ ਲਿਆ ਔਰ ਜੀਵਨ ਸਾਦਗੀ ਨਾਲ ਭਰਿਆ ਹੋਇਆ ਰੱਬੀ ਰੂਹ। ਕਿੱਤਾ ਜੋ ਸੀ ਚਮੜੇ ਦਾ ਸੀ, ਚਮੜੇ ਦਾ ਕੰਮ ਕਰਿਆ ਕਰਦੇ ਸੀ। ਇੱਕ ਪਾਸਿਓਂ ਛੋਟੀ ਉਮਰ ਦੇ ਵਿੱਚ ਹੀ ਘਰ ਦੇ ਵਿੱਚ ਗਰੀਬੀ ਮੁਫਲਸੀ ਹੋਣ ਕਰਕੇ ਪਿਤਾ ਪੁਰਖੀ ਧੰਦੇ ਦੇ ਵਿੱਚ ਆਉਣਾ ਪਿਆ, ਪਰ ਅਵਸਥਾ ਦੇਖੋ, ਅਵਸਥਾ ਇੱਕ ਪਾਸੇ ਕਿ ਛੋਟੀ ਉਮਰ ਦੇ ਵਿੱਚ ਬੈਠੇ ਜੁੱਤੀਆਂ ਕੱਢ ਰਹੇ ਨੇ ਤੇ ਦੂਸਰੇ ਪਾਸੇ ਲਿਵ ਜਿਹੜੀ ਉਸ ਨਿਰੰਕਾਰ ਦਾ ਲੱਗੀ ਹੋਈ ਆ, ਉਸ ਅਕਾਲ ਪੁਰਖ ਦਾ ਲੱਗੀ ਹੋਈ ਆ। ਚੌਂਕ ਦੇ ਵਿੱਚ ਬੈਠੇ ਗੁਰੂ ਰਵਿਦਾਸ ਮਹਾਰਾਜ ਜੁੱਤੀਆਂ ਕੱਢ ਰਹੇ ਨੇ ਔਰ ਮੂੰਹੋਂ ਪਰਮਾਤਮਾ ਦਾ ਨਾਮ ਜਪ ਰਹੇ ਨੇ। ਆਪਣੇ ਕਿੱਤੇ ਚੋਂ ਵੀ ਪਰਮਾਤਮਾ ਦਿਖ ਰਿਹਾ ਹੈ, ਆਪਣੇ ਕਿੱਤੇ ਚੋਂ ਵੀ ਉਸ ਨਿਰੰਕਾਰ ਦੇ ਦਰਸ਼ਨ ਹੋ ਰਹੇ ਨੇ। ਇਹ ਕੋਈ ਛੋਟੀ ਗੱਲ ਨਹੀਂ। ਧੰਨ ਉਹ ਕੁੱਖ। ਦੇਖੋ, ਗੁਰੂ ਰਵਿਦਾਸ ਮਹਾਰਾਜ ਦੀ ਤਾਂ ਪ੍ਰਾਰਬਧਤਾ ਹੀ ਹੈ, ਉਹਨਾਂ ਦੀ ਤਾਂ ਵਡਿਆਈ ਹੈ ਹੀ ਹੈ। ਜਦੋਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੁੰਦੇ ਹੈ ਤਾਂ ਗੁਰੂ ਰਵਿਦਾਸ ਮਹਾਰਾਜ ਦੇ ਅੱਗੇ ਆਟੋਮੈਟਿਕ ਸਾਡਾ ਸਿਰ ਝੁਕ ਜਾਂਦਾ ਸੀ, ਨਤਮਸਤਕ ਹੋ ਜਾਂਦੇ ਹਾਂ। ਇੱਕ ਕਦਮ ਵੀ, ਇੱਕ ਕਦਮ ਜੇ ਕਿਤੇ ਅਸੀਂ ਗੁਰੂ ਜੀ ਦੀ ਬਾਣੀ ਦੇ ਉੱਤੇ ਕਿਤੇ ਚੱਲ ਪਈਏ ਨਾ, ਜੋ ਜੀਵਨ ਦਾ ਫਿਲਸਫਾ, ਜੋ ਜੀਵਨ ਦਾ ਸਿਧਾਂਤ ਦੇ ਕੇ ਗਏ ਨੇ, ਮੈਨੂੰ ਲੱਗਦਾ ਹੈ ਜਿਸ ਬੇਗਮਪੁਰੇ ਦੀ ਗੱਲ ਉਹ ਕਰਕੇ ਗਏ ਨੇ, ਸ਼ਾਇਦ ਉਸ ਬੇਗਮਪੁਰੇ ਦੇ ਦਰਸ਼ਨ ਸਾਨੂੰ ਸਾਰਿਆਂ ਨੂੰ ਹੋ ਸਕਣ।
ਸੋ ਛੇ ਸੌ ਉਣੰਜਵੇਂ ਸਾਲ ਦੀਆਂ ਪ੍ਰਕਾਸ਼ ਦਿਹਾੜੇ ਦੀਆਂ ਤੁਹਾਨੂੰ ਜਿੱਥੇ ਮੈਂ ਲੱਖ ਲੱਖ ਵਧਾਈਆਂ ਦਿੰਦਾ, ਉੱਥੇ ਅੱਜ ਦੋ ਤਿੰਨ ਮੈਂ ਤੁਹਾਨੂੰ ਖੁਸ਼ਖਬਰੀਆਂ ਵੀ ਦੱਸ ਕੇ ਜਾਂਦਾ। ਤੁਹਾਡੀ ਆਪਣੀ ਚੁਣੀ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਚੱਲਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ। ਫੈਸਲੇ ਕੀ ਨੇ, ਉਹ ਤੁਹਾਨੂੰ ਦੱਸ ਦਿਆਂ। ਇੱਕ ਤਾਂ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਤੋਂ ਲੈ ਕੇ ਅਗਲਾ ਜਿਹੜਾ ਪ੍ਰਕਾਸ਼ ਦਿਹਾੜਾ ਆਉਣਾ, ਉਹ ਆਉਣਾ ਸਾਢੇ ਛੇ ਸੌ ਸਾਲ। ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ, ਪੰਜਾਬ ਸਰਕਾਰ ਆਪਣੇ ਆਪ ਨੂੰ ਭਾਗਾਂ ਵਾਲੀ ਸਮਝਦੀ ਹੈ ਕਿ ਸਾਢੇ ਛੇ ਸੌ ਸਾਲ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆਪਣੀ ਸਰਕਾਰ ਦੇ ਅੰਦਰ ਰਾਜ ਕਾਲ ਚ ਆ ਰਿਹਾ। ਸਭ ਤੋਂ ਪਹਿਲੀ ਗੱਲ। ਸੋ ਉਸ ਚੀਜ਼ ਨੂੰ ਸਮਰਪਿਤ ਹੁੰਦੇ ਹੋਏ ਛੇ ਸੌ ਉਣੰਜਵੇਂ ਸਾਲ ਤੋਂ, ਇਸ ਸਾਲ ਤੋਂ ਸ਼ੁਰੂ ਕਰਕੇ ਅਗਲੇ ਸਾਲ ਦੇ ਫਰਵਰੀ ਤੱਕ ਹਰ ਮਹੀਨੇ ਰਾਜ ਪੱਧਰ ਦੇ ਪ੍ਰੋਗਰਾਮ ਹੋਇਆ ਕਰਨਗੇ। ਪੂਰਾ ਸਾਲ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਮਰਪਿਤ ਕਰ ਦਿੱਤਾ। ਨੰਬਰ ਇੱਕ। ਦੂਜਾ, ਅੱਜ ਤਰੀਕ ਹੈਗੀ ਇੱਕ, ਦੋ ਛੱਡ ਦਿਓ, ਤਿੰਨ ਛੱਡ ਦਿਓ, ਚਾਰ ਤਰੀਕ ਨੂੰ ਖੁਰਾਲਗੜ੍ਹ ਵਿਖੇ ਅਖੰਡ ਪਾਠ ਸਾਹਿਬ ਆਰੰਭ ਹੋ ਰਹੇ ਨੇ। ਛੇ ਤਰੀਕ ਨੂੰ ਭੋਗ ਪਾਏ ਜਾਣਗੇ। ਜਿਹੜੀ ਸੰਗਤ ਜਾ ਸਕਦੀ ਹੈ, ਬੜੀ ਚੰਗੀ ਗੱਲ ਹੈ। ਜੇ ਨਹੀਂ ਜਾ ਸਕਦੇ ਹੋਵੋਗੇ, ਮੈਨੂੰ ਦੱਸ ਦਿਓ, ਮੈਂ ਬੱਸ ਭੇਜ ਦੂੰਗਾ। ਪਿੰਡੋਂ ਇੱਕ ਬੱਸ ਭਰ ਕੇ ਖੁਰਾਲਗੜ੍ਹ ਮੱਥਾ ਟੇਕ ਕੇ ਆਓ, ਨਤਮਸਤਕ ਹੋ ਕੇ ਆਓ। ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਪਹੁੰਚ ਰਹੇ ਨੇ, ਸਮੂਹ ਕੈਬਨਿਟ ਪਹੁੰਚ ਰਹੀ ਹੈ ਛੇ ਤਰੀਕ ਨੂੰ, ਔਰ ਵੱਖ-ਵੱਖ ਏਰੀਏ ਤੋਂ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਮਹਾਰਾਜ ਤੋਂ ਅਸ਼ੀਰਵਾਦ ਲੈਣ ਲਈ ਪਹੁੰਚ ਰਹੀਆਂ ਨੇ। ਉਸ ਦਿਨ ਮੁੱਖ ਮੰਤਰੀ ਸਾਹਿਬ ਕੁਝ ਵੱਡੇ ਐਲਾਨ ਕਰਨਗੇ ਔਰ ਉਹ ਐਲਾਨ ਐਸੇ ਹੋਣਗੇ ਕਿ ਪੂਰੇ ਸਾਲ ਭਰ ਚ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਲਈ ਕੀ ਕੁਝ ਕਰਨ ਜਾ ਰਹੇ ਹਾਂ, ਤੁਹਾਡੀ ਚੁਣੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕੁਝ ਕਰਨ ਜਾ ਰਹੀ ਹੈ, ਹਰ ਮਹੀਨੇ ਸਕੂਲ ਦੇ ਵਿੱਚ ਬੱਚਿਆਂ ਨੂੰ ਕਿਵੇਂ ਦੀ ਵਿੱਦਿਆ ਦਿੱਤੀ ਜਾਊਗੀ, ਸੈਮੀਨਾਰ ਕਰਵਾਏ ਜਾਣਗੇ, ਸਾਊਂਡ ਐਂਡ ਲਾਈਟ ਸ਼ੋਅ ਕਰਾਏ ਜਾਣਗੇ, ਡਰੋਨ ਸ਼ੋਅ ਕਰਾਏ ਜਾਣਗੇ। ਹਰ ਪਿੰਡ ਦੇ ਵਿੱਚ ਇੱਕ ਬੱਸ ਆਊਗੀ, ਉਹ ਬੱਸ ਦੇ ਵਿੱਚ ਐਲਈਡੀਆਂ ਲੱਗੀਆਂ ਹੋਣਗੀਆਂ, ਬੱਚਿਆਂ ਨੂੰ ਇਹ ਦੱਸਣ ਲਈ, ਕਿਉਂਕਿ ਅੱਜ ਕੱਲ੍ਹ ਕੋਈ ਪੜ੍ਹਦਾ ਨਹੀਂ, ਦੇਖਦਾ ਹੀ ਹੈ। ਸੋ ਬੱਚਿਆਂ ਨੂੰ ਦਿਖਾਉਣ ਲਈ ਚਾਲੀ ਮਿੰਟ ਦੀ ਡਾਕੂਮੈਂਟਰੀ ਤਿਆਰ ਕੀਤੀ ਜਾਊਗੀ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਸਤਿਗੁਰਾਂ ਦਾ ਪ੍ਰਕਾਸ਼ ਕਿਵੇਂ ਹੋਇਆ, ਕਿੱਥੇ ਹੋਇਆ, ਕਿਸ ਘਰ 'ਚ ਹੋਇਆ, ਕਿਵੇਂ ਵੱਡੇ ਹੋਏ, ਕਿਵੇਂ ਜੀਵਨ ਜੀਆ। ਕੱਲੀ ਕੱਲੀ ਗੱਲ ਉਹਦੇ ਤੇ ਦਰਸਾਈ ਜਾਊਗੀ ਔਰ ਇਹ ਪੂਰਾ ਸਾਲ ਭਰ ਪੂਰਾ ਸਾਲ ਯੂਨੀਵਰਸਿਟੀਆਂ 'ਚ, ਕਾਲਜਾਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਉੱਤੇ ਅਸੀਂ ਉਹ ਸੈਮੀਨਾਰ ਕਰਵਾਉਣਾ। ਇਸ ਤੋਂ ਵੀ ਵੱਡੀ ਗੱਲ ਇੱਕ ਹੋਰ ਕਿ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਲਈ ਬੱਲਾ ਵਿਖੇ ਅਧਿਐਨ ਸੈਂਟਰ ਤਿਆਰ ਹੋਣ ਜਾ ਰਿਹਾ ਹੈ। ਬੀਤੀ ਕੱਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਨੇ ਦਸ ਕਿੱਲੇ ਜ਼ਮੀਨ ਦੀ ਰਜਿਸਟਰੀ ਹੈ ਜਿਹੜੀ ਉਹ ਡੇਰੇ ਦੇ ਨਾਮ ਤੇ ਕਰਵਾ ਦਿੱਤੀ ਹੈ। ਬੜੀ ਖੁਸ਼ੀ ਤੇ ਪੱਚੀ ਕਰੋੜ ਰੁਪਈਆ ਪੱਚੀ ਕਰੋੜ ਰੁਪਈਆ ਖਰਚ ਕੇ ਪੰਜਾਬ ਸਰਕਾਰ ਉੱਥੇ ਗੁਰੂ ਮਹਾਰਾਜ ਦਾ ਬਾਣੀ ਅਧਿਐਨ ਸੈਂਟਰ ਤਿਆਰ ਕਰਨ ਜਾ ਰਹੀ ਹੈ, ਜਿੱਥੇ ਸਾਡੇ ਬੱਚਿਆਂ ਨੂੰ, ਸਾਡੀ ਯੰਗ ਜਨਰੇਸ਼ਨ ਨੂੰ ਗੁਰੂ ਰਵਿਦਾਸ ਮਹਾਰਾਜ ਸਾਨੂੰ ਕੀ ਦੱਸ ਕੇ ਗਏ ਨੇ, ਉਹਦੇ ਬਾਰੇ ਚ ਕੱਲੀ ਕੱਲੀ ਗੱਲ ਦਾ ਅਧਿਐਨ ਕੀਤਾ ਜਾਊ। ਸੋ ਇਹ ਤਾਂ ਗੱਲਾਂ ਸੀ ਰਾਜ ਪੱਧਰੀ ਸਮਾਗਮ ਦੀਆਂ। ਇਹ ਪੂਰਾ ਸਾਲ ਤਿਆਰੀ ਰੱਖਿਓ ਕਿ ਤੁਸੀਂ ਦੇਖੋ, ਸੰਗਤ ਬਿਨਾਂ ਕੋਈ ਚੀਜ਼ ਨਹੀਂ ਸੰਭਵ ਹੋ ਸਕਦੀ, ਸੰਗਤ ਗੁਰੂ ਦਾ ਰੂਪ ਹੈ। ਸੋ ਤਿਆਰੀ ਰੱਖਿਓ, ਆਪਾਂ ਪੂਰਾ ਸਾਲ ਜਿਹੜਾ ਹੁਣ ਤੋਂ ਇਹ ਫਰਵਰੀ ਤੋਂ ਸ਼ੁਰੂ ਹੋ ਕੇ ਅਗਲੀ ਫਰਵਰੀ ਤੱਕ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਆਪਣਾ ਸਮਰਪਿਤ ਕਰਨਾ ਹੈ। ਸਾਢੇ ਛੇ ਸੌ ਸਾਲ ਮਹਾਰਾਜ ਦਾ ਫਿਰ ਪ੍ਰਕਾਸ਼ ਦਿਹਾੜਾ ਆਪਾਂ ਇੰਨੇ ਧੂਮ ਧਾਮ ਨਾਲ ਐਡੇ ਵੱਡੇ ਪੱਧਰ ਤੇ ਮਨਾਵਾਂਗੇ ਕਿ ਦੇਸ਼ਾਂ ਵਿਦੇਸ਼ਾਂ ਤੱਕ ਗੂੰਜ ਪੈਣੀ ਚਾਹੀਦੀ ਹੈ ਕਿ ਸਤਿਗੁਰੂ ਮਹਾਰਾਜ ਦਾ ਸ਼ਤਾਬਦੀ ਦਾ ਸਮਾਗਮ ਆ ਗਿਆ ਤੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਬਾਬਾ ਜੀ ਦੀ ਕਿੱਡੀ ਵੱਡੀ ਦੇਣ ਹੈ। ਨੰਬਰ ਇੱਕ। ਦੂਜੀ ਗੱਲ ਹੁਣ ਮੈਂ ਈਸੜੂ ਦੇ ਲਈ ਦੱਸ ਰਿਹਾ। ਤੁਹਾਡੇ sarpanch ਸਾਹਿਬ ਬੈਠੇ ਨੇ, ਜਤਿੰਦਰ ਜੋਤ ਸਿੰਘ ਜੋਤੀ, ਪੰਚਾਇਤ ਬੈਠੀ ਹੈ ਸਾਰੀ, ਮੇਰੀਆਂ ਮਾਤਾਵਾਂ ਬੈਠੀਆਂ, ਭੈਣਾਂ, ਬਜ਼ੁਰਗ ਸਾਰੇ ਬੈਠੇ ਹੋ। ਇਸ ਬੰਦੇ ਦੀ ਹਿੰਮਤ ਕਰਕੇ ਇਹਨੇ ਮੇਰਾ ਖਹਿੜਾ ਨਹੀਂ ਛੱਡਿਆ, ਮੇਰੇ ਮਗਰ ਪਿਆ ਬੈਠਾ। ਇਹ ਦਿਨ ਚ ਦੋ ਦੋ ਫੋਨ, ਤਿੰਨ ਤਿੰਨ ਫੋਨ, ਮੈਂ ਕਈ ਵਾਰ ਨਹੀਂ ਵੀ ਚੱਕ ਸਕਦਾ ਸੀ, ਪਰ ਇਹ ਹਟਦਾ ਨਹੀਂ ਸੀ, ਇਹ ਮੈਨੂੰ ਫੋਨ ਕਰੀ ਜਾਂਦਾ। ਇਹ ਆਪਣੀ ਹਿੰਮਤ ਦੇ ਨਾਲ ਅੱਜ ਪਿੰਡ ਦੇ ਲਈ ਉਣੰਜਾ ਲੱਖ ਰੁਪਈਆ ਲੈ ਕੇ ਆਇਆ ਜੀ, ਉਣੰਜਾ ਲੱਖ। ਔਰ ਉਹ ਜਿਹੜਾ ਉਣੰਜਾ ਲੱਖ ਰੁਪਈਆ ਇਹਨੂੰ ਦਿੱਤਾ ਮੈਂ, ਉਣੰਜਾ ਇੱਕ ਘੱਟ ਪੰਜਾਹ, ਕਹਿਣਾ ਸੌਖਾ ਇੱਕ ਘੱਟ ਪੰਜਾਹ, ਜਿਹੜਾ ਉਣੰਜਾ ਲੱਖ ਰੁਪਈਆ ਦਿੱਤਾ, ਹੁਣ ਜਿਵੇਂ ਮੇਰੇ ਖਹਿੜੇ ਤੇ ਆਇਆ ਸੀ, ਹੁਣ ਤੁਸੀਂ ਇਹਦੇ ਖਹਿੜੇ ਪੈ ਜਾਓ ਕੋਲੋਂ ਕਿਉਂ, ਕਿਉਂਕਿ ਉਹ ਹੈਗੀ ਅਨਟਾਈਡ ਗ੍ਰਾਂਟ। ਹੁਣ ਇਹ ਤੋਂ ਜਿੱਥੇ ਲਵਾਉਣੀ ਆ ਆਪ ਲਵਾ ਲਓ, ਠੀਕ ਹੈ ਵੀ। ਹੁਣ ਮੈਂ ਆਪਣੇ ਕੋਲੋਂ ਲਾ ਕੇ ਤੇਰੇ ਕੋਲ ਪਾ ਸਮਝ ਲੱਗਾ। ਸੋ ਹੁਣ ਇਹਦਾ ਛੱਡਿਆ ਉਹਦਾ ਖਹਿੜਾ, ਉਹ ਹੁਣ ਜਿਹੜਾ ਪੈਸਾ ਹੈ ਜਿੱਥੇ ਖਰਚਾਣਾ ਹੈ ਖਰਚਵਾ ਦਿਓ। ਔਰ ਸੱਚੇ ਪਾਤਸ਼ਾਹ ਰਹਿਮਤ ਕਰਨ, ਜਿੰਨਾ ਈਸੜੂ ਲਈ ਤੁਸੀਂ ਮੇਰੇ ਤੋਂ ਕੁਝ ਹੋਰ ਮੰਗਣਾ ਜੀ ਸਦਕੇ ਮੰਗੀ ਜਾਇਓ। ਜਿੰਨੀ ਦੇਰ ਇਸ ਕਲਮ 'ਚ ਜਾਨ ਹੈ, ਤੁਹਾਡਾ ਪੁੱਤ ਉਰੇ ਖੜਾ ਹੈ, ਤਰਨਪ੍ਰੀਤ ਸਿੰਘ ਸੌਂਦ, ਕਲਮ ਨਹੀਂ ਰੁਕਦੀ। ਪਿੰਡ ਲਈ ਮੈਂ ਪਹਿਲਾਂ ਵੀ ਬਹੁਤ ਕੁਝ ਕਰ ਚੁੱਕਿਆ, ਹੁਣ ਵੀ ਜੋ ਕਹੀ ਜਾਓਗੇ ਮੈਂ ਕਰੀ ਜਾਊਂਗਾ। ਆਪਾਂ ਪਿੰਡ ਇੱਕ ਨੰਬਰ ਬਣਾਉਣਾ, ਬਸ ਇੰਨਾ ਬਸ। ਬਹੁਤ ਬਹੁਤ ਧੰਨਵਾਦ। ਤੁਸੀਂ ਬੋਲਦੇ ਹੋਏ ਵੱਧ ਘੱਟ ਲਫ਼ਜ਼ ਬੋਲੇ ਹੋਣ, ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।